Friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਅੱਜ ਬੱਚਿਆਂ ਦਾ ਹੈਗਾ ਛੁੱਟੀਆਂ ਤੋਂ ਬਾਅਦ ਫਸਟ ਡੇ ਸਕੂਲ ਜਾਣ ਦਾ, ਤੇ ਟਾਈਮ ਤਾਂ ਚੇਂਜ ਹੋ ਚੁੱਕੇ ਆ, ਪਰ ਧੁੱਪ ਵੀ ਚੜ ਗਈ ਅੱਜ। ਚਲੋ ਵਧੀਆ ਹੋਇਆ ਧੁੱਪ ਚੜ ਗਈ, ਕਿਉਂਕਿ ਧੁੰਦਾਂ 'ਚ ਬੱਚਿਆਂ ਨੂੰ ਭੇਜਣਾ ਹਨਾ ਬਹੁਤ ਹੀ ਵੱਡਾ ਰਿਸਕ ਜਿਹਾ ਲੱਗਦਾ ਵਾ। ਤੇ ਮੌਸਮ ਅੱਜ ਵੈਦਰ ਵਧੀਆ ਹੋਇਆ ਹੋਇਆ, ਧੁੱਪ ਧੁੱਪ ਚੜ ਚੁੱਕੀ ਆ ਵਧੀਆ। ਤੇ ਅੱਜ ਇਹ ਚੱਲੀਆਂ ਵਾ ਸਕੂਲ। ਛੁੱਟੀਆਂ ਤੋਂ ਬਾਅਦ ਹੋ ਗਈ ਸਟਾਰਟਿੰਗ ਅੱਜ ਪਹਿਲੇ ਦਿਨ ਸਕੂਲ ਜਾਣ ਦੀ। ਕਿਵੇਂ ਲੱਗਦਾ ਹੋਇਆ ਅੱਜ?
ਅੱਛਾ, ਪਤਾ ਨਹੀਂ।
ਦਿਲ ਕਰਦਾ ਜਾਂਦੇ ਨਹੀਂ?
ਜਾਣਾ ਤਾਂ ਪੈਣਾ ਹੀ ਆ, ਕੰਮ ਕੰਪਲੀਟ ਕਰਨਾ।
ਪੇਪਰ ਵੀ ਆ ਗਏ ਹੁਣ ਨੇੜੇ। ਚੱਲ ਕੋਈ ਨਾ।
ਪੰਦਰਾਂ ਨੂੰ ਪੇਪਰ ਆ।
ਹੂੰ, ਚੱਲ ਕੋਈ ਨਾ, ਪਹੁੰਚੋ ਫਿਰ ਸਕੂਲ ਨੂੰ। ਅੱਜ ਵੈਸੇ ਧੁੱਪ ਚੜ ਗਈ ਬਹੁਤ ਜ਼ਿਆਦਾ ਹਨਾ, ਜੇ ਨਾ ਚੜ੍ਹਦੀ, ਠੰਡ ਰਹਿੰਦੀ, ਫੇਰ ਛੁੱਟੀਆਂ ਹੋਰ ਵੱਧ ਜਾਣੀਆਂ ਸੀ।
ਹਮ, ਹੁਣ ਧੁੱਪ ਚੜ੍ਹਨ ਲੱਗ ਗਈ ਹੈ ਨਾ, ਤਾਂ ਛੁੱਟੀਆਂ ਨਹੀਂ ਵੱਧਦੀਆਂ ਪਈਆਂ।
ਵਧੀਆ ਵਧੀਆ, ਜਾਓ ਸਕੂਲ, ਘਰੇ ਦਿਮਾਗ ਹੀ ਖਾਣਾ। ਕੀ ਚਾਹ ਪੀ ਜਾਂਦੀ ਹੈ, ਨਾਲ ਫੋਨ ਦੇਖੀ ਜਾਂਦੀ ਹੈ ਨਾ। ਲੱਗਦਾ ਸਕੂਲ ਜਾਣਾ ਅੱਜ ਫਸਟ ਡੇ?
ਬਹੁਤ ਵਧੀਆ।
ਵਧੀਆ ਲੱਗਦਾ। ਹਾਂ, ਇਹ ਅੱਜ ਕਿੱਧਰੋਂ ਚੰਦ ਚੜ ਗਿਆ ਹੈ? ਚਲੋ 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 ਸਕੂਲੇ ਚਲੋ ਚਲੋ, ਟਾਈਮ ਨਾਲ ਟਾਈਮ, ਚਲੋ ਚਲੋ ਟਾਈਮ ਨਾਲ।
ਮਾਂ ਵਾਲੀ ਦਾ।
ਹੋਰ ਵਾਲੀ ਬੋਤਲ ਦੇ ਦਾਂਗੇ, ਕੋਈ ਨਹੀਂ, ਅੱਜ ਆਈ ਲੈ ਆ, ਕੋਸਾ ਪਾਣੀ ਪਾਇਆ ਹੋਇਆ ਅੱਜ, ਠੀਕ ਹੈ। ਰਘੂ ਰੱਖ ਲਾ ਜੇ। ਬੱਚਿਆਂ ਦੇ ਸਕੂਲ ਕਾਹਦੇ ਲੇਟ ਹੋਏ ਆ? ਸਾਡੇ ਕੰਮ ਹੀ ਲੇਟ ਹੋ ਗਏ। ਸਾਰੇ ਕੰਮ ਲੇਟ ਹੋ ਜਾਂਦੇ ਆ। ਬੱਚੇ ਸਕੂਲ ਤੇ ਟਾਈਮ ਸੇ ਸਕੂਲ ਜਾਣ ਤਾਂ ਕੰਮ ਵੀ ਵਧੀਆ, ਮਤਲਬ ਟਾਈਮ ਨਾਲ ਨਿਬੜ ਜਾਂਦੇ ਆ। ਹੁਣ ਇਹਨਾਂ ਦਾ ਟਾਈਮ ਵੀ ਦਸ ਵਜੇ ਦਾ ਹੋਇਆ ਹੋਇਆ ਵਾ, ਤੇ ਇਹਨਾਂ ਕਰਕੇ ਸਾਡੇ ਸਾਰੇ ਕੰਮ ਹੀ ਲੇਟ ਹੋ ਗਏ ਅੱਜ। ਕੱਪੜੇ ਆਪਾਂ ਧੋਈ ਜਾਂਦੇ ਆ ਨਾਲ ਦੀ ਨਾਲ। ਗਏ ਹੋਏ ਸੀ ਅੱਜ ਸ਼ਾਪ ਤੇ, ਕਿਉਂਕਿ ਕਸਟਮਰ ਨੂੰ ਕੱਪੜੇ ਦੇਣੇ ਸੀਗੇ ਸਵੇਰੇ ਜਲਦੀ, ਤਾਂ ਉਹ ਅੱਜ ਪਹਿਲਾਂ ਹੀ ਚੱਲ ਗਏ, ਦੁਬਾਰਾ ਆਉਣਗੇ ਨਹਾਉਣ ਵਾਸਤੇ ਘਰ। ਕੱਪੜੇ ਆਪਣੇ ਸਪਿਨ ਹੋ ਗਿਆ, ਹੁਣ ਇਹ ਮੰਮੀ ਨੂੰ ਫੜਾ ਕੇ ਆਉਂਦੇ ਆ ਤੇ ਮੰਮੀ ਸੁੱਕਣੇ ਪਾ ਦੇਣਗੇ ਜੀ। ਕੱਪੜੇ ਆਪਾਂ ਮੰਮੀ ਨੂੰ ਫੜਾਏ ਆਉਂਦੇ ਆ ਬਾਹਰ। ਧੁੱਪ ਵਧੀਆ ਚੜੀ ਹੋਈ ਆ ਤੇ ਮੰਮੀ ਸੁੱਕਣੇ ਪਾ ਦੇਣਗੇ। ਬਾਏ ਬਾਏ ਅਬੂ। ਚਲੋ ਜੀ, ਅਬੂ ਦੀ ਭੈਣ ਆ ਗਈ ਤੇ ਮੈਡਮ ਦੀ ਹਜੇ ਆਉਣੀ ਆ। ਰੁੱਬੂ ਦੀ ਬੱਸ ਵੀ ਆ ਗਈ ਆ, ਹੁਣ ਮੰਮੀ ਉਹਨੂੰ ਵੀ ਚੜਾਉਣ ਲੱਗੇ ਆ। ਜੱਸ ਆ ਗਏ ਘਰੇ, ਦੇ ਤੇ ਕੱਪੜੇ ਕੱਪੜੇ ਫੜਾ ਤੇ,
ਹੋਰ ਮੈਂ ਕਿਹਾ ਭਾਵੇਂ ਹੋਊਗਾ।
ਨਹਾ ਲਓ ਹੁਣ।
ਉਹਨਾਂ ਹੁੰਦਾ ਨਹੀਂ ਯਾਰ।
ਸਭੀ ਮੈਗੀ ਰੈਡੀ ਹੋ ਗਈ, ਕਹਿੰਦੇ ਮੈਗੀ ਖਾਣੀ ਆ।
ਹੂੰ ਬਹੁਤ ਸਵਾਦ ਬਣੀ, ਬਹੁਤ ਸਵਾਦ।
ਵਧੀਆ ਬਣੀ ਜੀ। ਸਾਰਿਆਂ ਨੇ ਬ੍ਰੇਕਫਾਸਟ ਕਰ ਲਿਆ ਤੇ ਹੁਣ ਆ ਗਈ ਮੇਰੀ ਵਾਰੀ। ਕੱਪੜੇ ਕੁਪੜੇ ਧੋ ਲਏ ਆਪਾਂ, ਫ੍ਰੀ ਹੋ ਗਏ ਸੀ, ਤੇ ਹੁਣ ਮੈਂ ਵੀ ਲੱਗੀ ਆ ਬ੍ਰੇਕਫਾਸਟ ਕਰਨ। ਤੇ ਹੁਣ ਆਪਾਂ ਵੀ ਲੱਗੇ ਆ ਬ੍ਰੇਕਫਾਸਟ ਕਰਨ। ਫਸਟ ਕਰ ਲਿਆ ਸੀ ਮੈਂ ਵੀ, ਤੇ ਹੁਣ ਰੈਡੀ ਹੋ ਗਏ ਆ, ਤੇ ਹੁਣ ਆਪਾਂ ਥੋੜੀ ਦੇਰ ਕਰਦੇ ਆ ਰੈਸਟ। ਉਨੀ ਦੇਰ ਨੂੰ ਆ ਜਾਣਗੇ ਬੱਚੇ, ਫਿਰ ਪੁੱਛਦੇ ਆ ਉਹਨਾਂ ਨੂੰ ਕਿ ਉਹਨਾਂ ਦਾ ਦਿਨ ਅੱਜ ਕਿਵੇਂ ਦਾ ਲੰਘਿਆ ਫਸਟ ਡੇ ਛੁੱਟੀਆਂ ਤੋਂ ਬਾਅਦ। ਆ ਗਈ, ਕਿੱਦਾਂ ਰਿਹਾ ਫਿਰ ਫਸਟ ਡੇ ਸਕੂਲ 'ਚ?
ਮਜ਼ਾ ਆਇਆ ਅੱਜ? ਹੈਂ, ਵਧੀਆ ਸੀ? ਕੰਮ ਚੈੱਕ ਹੋ ਗਿਆ ਛੁੱਟੀਆਂ ਦਾ? ਹੈਂ ਵੇ, ਚਲੋ ਜੀ, ਹੁਣ ਰੂਟੀਨ ਲੱਗ ਸ਼ੁਰੂ ਹੋ ਜਾਣੀ ਹੈ ਨਾ ਸਕੂਲ ਦੀ, ਹੁਣ ਰੂਟੀਨ ਸ਼ੁਰੂ ਹੋ ਜਾਣੀ ਹੈ ਨਾ।
ਹੂੰ ਹੂੰ
ਪਤਾ ਕੀ ਹੁੰਦਾ ਹੈ?
ਨਹੀਂ ਨਹੀਂ।
ਚਲੋ ਡਰੈਸ ਚੇਂਜ ਕਰੀਏ ਜੀ। ਅਬੂ ਨੇ ਕੱਪੜੇ ਚੇਂਜ ਕਰ ਲਏ ਆ ਤੇ ਅੱਜ ਸਕੂਲ ਕਿਵੇਂ ਰਿਹਾ ਫਿਰ ਅਬੂ?
ਵਧੀਆ ਮੰਮਾ।
ਹੂੰ।
ਤੁਹਾਨੂੰ ਪਤਾ ਸਾਡੀ ਮੈਮ ਕੀ ਕਰਦੀ ਆ ਹਨਾ? ਜਿਹੜੇ ਬੱਚੇ ਸ਼ਰਾਰਤ ਕਰਦੇ ਆ ਨਾ ਹਨਾ, ਜਿਹੜਾ ਕੋਈ ਉਹਨੂੰ ਦਿੰਦਾ ਨਾ ਕੁਛ ਵੀ ਹਨਾ, ਉੱਥੇ ਥੁੱਕ ਲਾ ਕੇ ਵਾਪਸ ਦੇ ਦਿੰਦੇ ਆ ਹਨਾ।
ਹੂੰ
ਜਿਹੜੇ ਲੜਾਈ ਕਰਦੇ ਆ ਹਨਾ, ਜਿਹੜੇ ਉਹਨਾਂ ਨੂੰ ਥੱਪੜ ਮਾਰਦੇ ਆ ਹਨਾ, ਉਹ ਨਾ ਪਹਿਲਾਂ ਖੜੇ ਕਰ ਦਿੰਦੇ ਆ ਹਨਾ, ਬਾਅਦ ਚੋਂ ਆਪਣੀ ਸੀਟ ਤੇ ਭੇਜ ਦਿੰਦੇ ਆ।
ਹੂੰ ਹੂੰ ਹੂੰ। ਸ਼ਰਾਰਤੀ ਬੱਚਿਆਂ ਨੂੰ?
ਹਮ।
ਤੁਸੀਂ ਤਾਂ ਨਹੀਂ ਸ਼ਰਾਰਤਾਂ ਕਰਦੇ?
ਮੈਂ ਨਾ ਰੋਜ਼ ਬੈਂਚ ਦੇ ਪਿੱਛੇ ਬਹਿੰਦੀ ਆ।
ਹਾਂ, ਪਿੱਛੇ ਕਿਉਂ ਬਹਿੰਦੇ ਆ? ਅੱਗੇ ਬੈਠੀਦਾ ਹੁੰਦਾ, ਜਿਹੜੇ ਬੱਚੇ ਸ਼ਰਾਰਤੀ ਹੁੰਦੇ ਉਹ ਪਿੱਛੇ ਬਹਿੰਦੇ ਹੁੰਦੇ ਆ। ਤੂੰ ਸ਼ਰਾਰਤੀ ਬੱਚੀ ਆ?
ਤੁਹਾਨੂੰ ਪਤਾ ਹਨਾ, ਮੈਂ ਨਾ ਦੋ ਵਾਰੀ ਖੜੀ ਹੋ ਗਈ।
ਖੜੀ ਹੋ ਗਈ? ਕਿਹਨੇ ਖੜੇ ਕੀਤਾ?
ਮੈਮ ਨੇ।
ਅੱਜ?
ਨਹੀਂ, ਬਹੁਤ ਪਰਸੋਂ ਜਦੋਂ ਮੈਂ ਤੁਹਾਨੂੰ ਦੱਸਿਆ ਨਹੀਂ ਸੀ।
ਹਾਂ। ਅੱਛਾ, ਤੂੰ ਮੈਨੂੰ ਮੇਰੇ ਤੋਂ ਲੁਕੋ ਕੇ ਰੱਖਦੀ ਹੁੰਦੀ ਆ? ਆ ਲੈਂਦੇ ਪਾਪਾ ਨੂੰ, ਮੈਂ ਦੱਸੂ। ਮੈਨੂੰ ਉਹਨੇ ਦੱਸਿਆ ਨਹੀਂ ਸੀ। ਕਿੱਦਣ ਖੜੇ ਕੀਤਾ ਸੀ?
ਕਿ ਪਤਾ ਨਹੀਂ।
ਕਿੱਦਣ ਖੜੇ ਕੀਤਾ ਸੀ?
ਦੋ ਵਾਰੀ ਕੀਤਾ ਸੀ ਬਸ।
ਕਿਉਂ ਖੜੇ ਕਿਉਂ ਕੀਤਾ ਸੀ? ਪੜ੍ਹੀ ਨਹੀਂ ਸੀ?
ਬਾਅਦ ਚ ਹੂੰ ਹੂੰ ਸ਼ਰਾਰਤ ਕਰਦੀ ਸੀ।
ਪੜ੍ਹਦੀ ਨਹੀਂ ਸੀ? ਹਾਂ, ਤੂੰ ਸ਼ਰਾਰਤਾਂ ਕਰਦੀ ਆ ਸਕੂਲ?
ਨਹੀਂ।
ਮੈਡਮ ਤਾਂ ਕਹਿੰਦੇ ਬੱਚੀ ਬਹੁਤ ਵਧੀਆ ਤੁਹਾਡੀ।
ਨਹੀਂ, ਗੱਲਾਂ ਕਰਦੀਆਂ ਸੀ।
ਕਿਹੜੀਆਂ ਗੱਲਾਂ ਰਹਿ ਜਾਂਦੀਆਂ ਤੁਹਾਡੀਆਂ ਜਿਹੜੀਆਂ ਖਤਮ ਹੀ ਨਹੀਂ ਹੁੰਦੀਆਂ?
ਮੈਂ ਤੇ ਅਸੀਂ ਅਸੀਂ ਆਪਣੇ ਨਾ ਅਸੀਂ ਉਹ ਗੱਲਾਂ ਕਰਦੇ ਹੁੰਦੇ ਸੀ ਹਨਾ ਹਨਾ ਮਨ ਪਾਪਾ ਭੁੱਲ ਗਈ ਪਰ ਮੈਂ
ਹੂੰ। ਸਕੂਲ ਸਾਰਾ ਟਿਫਨ ਕਰ ਖਾ ਕੇ ਆਈ ਆ ਆਪਦਾ? ਕੀ ਛੱਡਿਆ ਵਿੱਚ? ਸਬਜ਼ੀ ਸਾਰੀ ਖਾਧੀ ਆ?
ਨਾ, ਅੱਧੀ ਖਾਤੀ ਆ।
ਹੈਂ? ਅੱਧੀ ਕਿਉਂ ਖਾ ਕੇ ਆਈ ਆ? ਥੋੜੀ ਜਿਹੀ ਤਾਂ ਪਾਈ ਸੀ ਮੈਂ। ਤੇਰੀ ਫੇਵਰੇਟ ਸਬਜ਼ੀ ਸੀ ਆਲੂ ਮਟਰ ਗਾਜਰ।
ਥੋੜੀ ਆਲੂ ਮਟਰ ਗਾਜਰ ਨਹੀਂ ਹੈ।
ਹਾਂ।
ਮੇਰੀ ਫੇਵਰੇਟ ਨਾ ਦਾ ਨਹੀਂ ਹਾਂ। ਮੇਰੀ ਫੇਵਰੇਟ ਨਾ ਸਬਜ਼ੀ ਮਟਰ ਪਨੀਰ ਆ।
ਹੂੰ। ਅੱਛਾ, ਮਟਰ ਵੀ। ਚੱਲ ਤੈਨੂੰ ਮਟਰ ਪਨੀਰ ਬਣਾ ਕੇ ਦਊਂਗੀ, ਠੀਕ ਆ?
ਨਹੀਂ, ਅੱਜ ਬਣਾ ਕੇ ਦੋ।
ਅੱਜ ਨਹੀਂ, ਫੇਰ ਕਿਸੇ ਦਿਨ ਬਣਾ ਕੇ ਦਊਂਗੀ ਮਟਰ ਪਨੀਰ।
ਨਹੀਂ।
ਚਲੋ ਆ ਜਾਓ ਹੁਣ, ਰੁੱਬੂ ਆਉਣ ਵਾਲੀ ਆ। ਚਲੋ ਰੋਟੀ ਬਣਾਈਏ ਜੀ ਆਪਾਂ ਹੁਣ ਬਣਾ ਲਈਏ ਰੋਟੀ। ਵੀ ਦਾਦੀ ਨੂੰ ਕਹਿੰਦੀ ਮੈਨੂੰ ਕਿੰਨੂ ਛਿੱਲ ਕੇ ਦੋ ਦਾਦੀ, ਮੈਂ ਕਿੰਨੂ ਖਾਣਾ, ਤੇ ਮੰਮੀ ਉਹਨੂੰ ਲੱਗ ਗਏ ਕਿੰਨੂ ਛਿੱਲ ਕੇ ਖਵਾਉਣ। ਵਿੱਚ ਬਹਿ ਕੇ ਹੁਣ ਅਸੀਂ ਵੀ ਲੱਗੇ ਹਾਂ ਕਿੰਨੂ ਖਾਣ ਹਨਾ। ਅਬੂ ਕਹਿੰਦੀ ਪਹਿਲਾਂ ਕਿੰਨੂ ਕਹਿੰਦੀ ਸੀ ਦਾਦੀ ਨੂੰ, ਥੋੜਾ ਜਿਹਾ ਖਾ ਕੇ ਹੁਣ ਕਹਿੰਦੀ ਐਪਲ ਕੱਟ ਦੋ। ਤੇ ਲਓ ਜੀ, ਰੁੱਬੂ ਵੀ ਆ ਗਈ ਸਕੂਲ ਤੋਂ ਫੋਨ ਤੇ, ਤੇ ਉਹ ਮੈਡਮ ਆ ਗਈ ਸਕੂਲ।
ਆਲਾ ਫੜੋ।
ਆ ਗਏ, ਆ ਗਏ ਮੈਡਮ। ਕਿੱਦਾਂ ਰਿਹਾ ਫਿਰ?
ਫੋਨ ਤੇ ਹੀ ਲੱਗੇ ਹੋਇਆ ਕਰ।
ਕਿੱਦਾਂ ਰਿਹਾ ਫਿਰ?
ਅਹ ਵਧੀਆ।
ਵਧੀਆ। ਪੇਪਰ ਸ਼ੁਰੂ ਪੰਦਰਾਂ ਤੋਂ ਹਨਾ? ਡੇਟ ਸ਼ੀਟ ਵੀ ਆ ਗਈ।
ਹਾਂ, ਪਹਿਲਾ ਪੇਪਰ ਕਿਹੜਾ?
ਮੈਥ।
ਹੋਏ ਗਈ ਮੈਂ।
ਕਿਉਂ?
ਬੜਾ ਔਖਾ।
ਕੱਪੜੇ ਕੋਈ ਨਹੀਂ ਪਸੰਦ ਆਉਂਦੇ। ਮੈਂ ਕਿਹਾ ਗਿੱਲੇ ਹੋਣੇ ਕੱਪੜੇ ਸੁੱਕਣੇ ਪਏ ਆ, ਤੇ ਹੁਣ ਬਾਹਰ ਚਲ ਗਈ ਆ ਕੱਪੜੇ ਦੇਖਣ ਕਿ ਸੁੱਕ ਗਏ ਆ ਜਾਂ ਇਹ ਨਾ। ਜਦੋਂ ਇਹਨੇ ਸਕੂਲ ਜਾਣਾ ਉਦੋਂ ਨੀ ਇਹਨੂੰ ਕੱਪੜੇ ਪਸੰਦ ਆਉਣੇ, ਤੇ ਜਦੋਂ ਇਹਨੇ ਘਰੇ ਆਉਣਾ ਉਦੋਂ ਨੀ ਇਹਨੂੰ ਪਸੰਦ ਆਉਣੇ ਕੱਪੜੇ ਕਿਹੜੇ ਪਾਉਣੇ। ਖਿਜੀ ਜਾਣਾ ਇਹਨੇ, ਖਿਜੀ। ਆ ਗਈ, ਲੱਭ ਗਈ, ਲੱਭ ਗਈ।
ਕਿੱਥੇ ਆ?
ਮੋਟੀ ਹੈ ਹੀ ਨਹੀਂ ਉਹ।
ਕਿੱਥੇ ਆ?
ਪਤਾ ਨਹੀਂ। ਕੁੜੀ ਨੂੰ ਸੀਟ ਨਹੀਂ ਪਸੰਦ ਆਉਂਦੀ ਹੈ ਨਾ, ਕਦੀ ਅੰਦਰ ਕਦੀ ਬਾਹਰ। ਤੇ ਹੁਣ ਹੁਣ ਲੱਗ ਗਈ ਆ ਰੋਟੀ ਖਾਣ। ਰੋ ਰੂ ਕੇ ਤੋਈ ਕੱਪੜੇ ਫੇਰ ਚੜਾ ਲਏ ਆ ਕੇ ਹਨਾ। ਰੋਜ਼ ਆਈ ਪਾ ਲਿਆ ਕਰ ਕੱਪੜੇ। ਚੱਲ ਰੋਟੀ ਖਾ ਹੁਣ ਮੋਟੋ। ਖਾ ਲਾ ਰੋਟੀ।
ਮੈਂ ਸ਼ਨੀ ਵੀ ਲਿਖੀ ਸੀ।
ਤੇ ਆਹ ਦੇਖ ਲਓ, ਰੋਟੀ ਇਹਨੇ ਸਬਜ਼ੀ ਨਾਲ ਨਹੀਂ ਖਾਣੀ, ਦਹੀਂ ਨਾਲ ਕੱਲੀ। ਸਬਜ਼ੀ ਕੋਈ ਵੀ ਖਾ ਲਿਆ ਕਰ ਪੁੱਤ। ਸਬਜ਼ੀਆਂ ਵੱਜਣੀਆਂ ਲੜੀਆਂ ਤੇ।
ਮੰਮਾ ਉਹ ਟਾਇਲਟ ਦੇ ਵਿੱਚ ਨਾ ਫੋਨ ਲੈ ਕੇ ਗਈ ਸੀ।
ਇਹਨੂੰ ਮੈਂ ਦੱਸਦੀ ਆ,
ਲੈ ਕੇ ਗਈ ਸੀ। ਨਹੀਂ ਨਹੀਂ, ਲੈ ਕੇ ਗਈ ਸੀ, ਮੈਨੂੰ ਆਵਾਜ਼ ਸੁਣੀ ਆਉਂਦੀ ਸੀ।
ਬਾਹਰ ਰੱਖ ਗਈ ਹੋਣੀ ਉੱਥੇ ਡਰੈਸਿੰਗ 'ਚ।
ਨਹੀਂ, ਲੈ ਕੇ ਗਈ ਸੀ।
ਟੇਕਦੀਆਂ ਨਹੀਂ, ਰੋਟੀ ਡੁੱਲ ਜਾਂਦੀ ਜੀ।
ਵੇ
ਬੱਚਿਆਂ ਲਈ ਆਪਾਂ ਹੁਣ ਦੁੱਧ ਬਣਾਉਣ ਲੱਗ ਗਏ ਆ। ਪੌਣੇ ਪੰਜ ਹੋ ਗਏ ਆ। ਹਾਂਜੀ,
ਆਲੂ ਮੂਲੀ।
ਮੂਲੀ ਕੱਢ ਵੀ ਲਈ, ਦਿਖਾਈ, ਪੱਟ ਵੀ ਲਈ।
ਹਾਂ।
ਤਾਂ ਲੋ ਜੀ, ਸਾਡੇ ਘਰ ਦੀਆਂ ਮੂਲੀਆਂ ਵੇਖੋ। ਕੱਲ ਰੂਬੂ ਨੇ ਪੱਟ ਲਈ ਸੀ ਤੇ ਅੱਜ ਉਹ ਨੇ ਪੱਟ ਲਈ ਆ। ਰੀਸੋ ਰੀਸੀ ਪੱਟ ਲੈਂਦੀ ਆ ਹਨਾ। ਇਹਨਾਂ ਨੂੰ ਵਧਣ ਤਾਂ ਦੋ ਹਜੇ। ਹੈਂ ਹੈਂ ਕੁੜੀਏ, ਹੁਣ ਦੁੱਧ ਪੀਣਾ, ਠੀਕ ਹੈ?
ਹਾਂ, ਨਹੀਂ। ਠੀਕ ਹੈ।
ਫਿਰ ਪੜ੍ਹਨਾ, ਸਕੂਲ ਦਾ ਹੋਮਵਰਕ ਕਰਨਾ।
ਨਾ, ਕੁਛ ਨਹੀਂ।
ਕੀ ਨਹੀਂ ਖਾ ਲਾ ਇਹਨੂੰ, ਇੱਕ ਚਮਚ ਖਾ ਲਾ, ਠੀਕ ਹੈ? ਤੇ ਨਾਲ ਦੁੱਧ ਪੀ ਲੈ।
ਮਚ।
ਓਕੇ, ਛੱਡ ਦੋ ਫੋਨ, ਦੁੱਧ ਪੀਓ ਫਿਰ ਪੜ੍ਹੀਏ ਜੀ। ਆਪਦੇ ਵਾਸਤੇ ਆਪਾਂ ਬਣਾ ਲਈ ਚਾਹ ਤੇ ਬੱਚਿਆਂ ਲਈ ਬਣਾ ਲਿਆ ਦੁੱਧ, ਤੇ ਹੁਣ ਪੀਨੇ ਆ, ਫਿਰ ਇਹਨਾਂ ਨੂੰ ਪੜਾਉਂਦੇ ਆ। ਹੁਣ ਅਸੀਂ ਪੀਨੇ ਆ ਚਾਹ ਪਾਣੀ। ਜੀ ਹੋਮਵਰਕ ਸ਼ੁਰੂ ਕਰ ਲਿਆ ਰਘੂ ਨੇ, ਮੈਂ ਹੁਣ ਪਾ ਕੇ ਦਿੰਨੀ ਆ। ਪੈਨਸਿਲ ਰੇਜ਼ਰ ਚੱਕੋ ਆਪਣੀ।
She does.
ਛੁੱਟੀਆਂ ਕੰਮ ਨਹੀਂ ਚੱਕ ਹੋਇਆ।
ਤੇ ਜਿਹੜੀ ਜਿਹੜੀ ਸ਼ੀਟ ਬਣੀ ਸੀ ਉਹ ਸ਼ੀਟ ਬਣਾਈਆਂ ਸੀ ਤੂੰ?
ਹੋ ਗਿਆ। ਕਿਹੜੀ? ਉਹ ਮੈਨੇ ਵੈਲਡਨ।
Well done. Okay, ਚਲੋ ਭੈਣ ਜੀ, ਫਿਰ ਕਰ ਲਓ ਸ਼ੁਰੂ ਕੰਮ। ਚੱਕ ਤੇ ਰਿਉੜੀਆਂ ਮੈਂ ਕਿਹਾ ਪਾ ਕੇ ਰੱਖ ਲਈਏ ਡੱਬਿਆਂ 'ਚ, ਕਿਉਂਕਿ ਖਾਣੀ ਸੌਖੀ ਹੋ ਜਾਂਦੀ ਆ ਫਿਰ, ਤੇ ਆਪਾਂ ਡੱਬੀਆਂ 'ਚ ਪਾ ਕੇ ਰੱਖਣ ਲੱਗੇ। ਤੋਂ ਪਹਿਲਾਂ ਹੀ, ਥੋੜ੍ਹੇ ਕੁ ਦਿਨ ਪਹਿਲਾਂ ਹੀ, ਮਤਲਬ ਕਿ ਮਹੀਨਾ ਕੁ ਪਹਿਲਾਂ ਹੀ ਖਾਣ ਨੂੰ ਦਿਲ ਕਰਦਾ ਹੁੰਦਾ ਮੂੰਗਫਲੀ ਵਗੈਰਾ। ਜਦੋਂ ਲੋਹੜੀ ਟੱਪ ਜਾਂਦੀ, ਫਿਰ ਦਿਲ ਵੀ ਨਹੀਂ ਕਰਦਾ ਮੂੰਗਫਲੀ ਖਾਣ ਨੂੰ। ਇਸ ਲਈ ਜਿਹੜੀ ਪਈ ਆ ਆਪਾਂ ਨਿਬੇੜ ਲਈਏ ਟਾਈਮ ਨਾਲ। ਹੁਣ ਚਿਪਸ ਯਾਦ ਆ ਗਏ, ਡਾਈਨਿੰਗ ਤੇ ਦੇਖ ਗਏ ਨਾ ਪਈ। ਪੜ੍ਹ ਲਓ, ਫੇਰ ਖਾ ਲਿਓ।
ਅੱਜ ਕੀ ਬਣਾਉਣਾ?
ਖਿਚੜੀ। ਖਿਚੜੀ ਬਣਾਉਂਦੇ ਆ ਅੱਜ ਫਿਰ।
ਸੁੱਕੀ ਖਿਚੜੀ?
ਯੈਸ।
ਸੁੱਕੀ ਖਿਚੜੀ?
ਸੁੱਕੀ ਖਿਚੜੀ ਨਹੀਂ, ਇਹ ਖਿਚੜੀ ਆ, ਯੰਮੀ ਬਣਦੀ ਹੈ।
ਅਰੇ ਇਹ ਸੁੱਕੀ ਖਿਚੜੀ, ਡਰਾਈ ਖਿਚੜੀ।
ਹੂੰ, ਲਾਈਟ ਆ ਗਈ, ਚਲੋ ਖਿਚੜੀ ਬਣਾਈਏ। ਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆ ਮੱਖਣ। ਉਹ ਕੱਟ ਕੇ ਪੁੱਤੇ ਵੈਸੇ ਹੀ ਹੋ ਜਾਂਦੇ ਆ।
ਸਾਰੇ ਖਰਾਬ।
ਕੱਟ ਲੈਣਾ ਇਹਨੂੰ, ਕਰਦ ਨਾਲ ਕੱਟ।
ਸੁੰਡੀਆਂ ਪਈਆਂ ਇਹ ਚ, ਸੁੰਡੀਆਂ।
ਸੁੰਡੀਆਂ ਨਹੀਂ ਹੈਗੀਆਂ, ਉਹਨੇ ਵੀ ਰਾਤੀ ਖਾਧੀ ਆ।
ਸੁੰਡੀਆਂ ਪਈਆਂ, ਆਪਣੇ ਰਾਤ ਨੂੰ ਸੁੰਡੀਆਂ ਖਾਧੀਆਂ ਸੀਗੀਆਂ।
ਐਵੇਂ ਸੁੰਡੀਆਂ ਖਾਧੀਆਂ। ਕੱਟ ਲੈ ਇਹਨੂੰ ਸਾਈਡ ਤੋਂ, ਵੈਸੇ ਹੀ ਪੱਕੇ ਜ਼ਿਆਦਾ ਪੱਕ ਜਾਂਦੇ ਆ ਇਹ।
ਸੁੰਡੀ ਆ।
ਖਾਣਾ ਆਪਾਂ ਕਰ ਲਿਆ ਰੈਡੀ, ਖਿਚੜੀ ਬਣਾਉਣ ਲੱਗੇ ਆ ਜੀ, ਪਾਵਾਂਗੇ ਇਕੱਲੇ ਇਹਦੇ ਵਿੱਚ। ਖਿਚੜੀ ਹੋ ਗਈ ਰੈਡੀ ਗਰਮਾ ਗਰਮ, ਹੁਣ ਦਿੰਨੇ ਆਪਾਂ ਸਾਰਿਆਂ ਨੂੰ ਖਾਣ ਵਾਸਤੇ। ਬੱਚੇ ਲੱਗ ਗਏ ਖਿਚੜੀ ਖਾਣ। ਖਾ ਲਓ ਪਤਾ, ਬਹੁਤ ਸਵਾਦ ਬਣੀ ਆ। ਸਵਾਦ ਆ ਨਾ?
ਇਹ ਕਾਹਦੇ ਵਿੱਚ ਰੱਖਤਾ ਆਟੇ ਦੇ?
ਇਹ ਆਟੇ 'ਚ ਹੀ ਜਮਾਈ ਦਾ ਹੁੰਦਾ, ਗਰਮੈਸ਼ ਨਾਲ ਜੰਮ ਜਾਂਦਾ ਵਧੀਆ ਦੀ।
ਹੈ
ਠੰਡ ਆ ਨਾ ਹੁਣ, ਇਸ ਲਈ ਆਟੇ ਮੇ ਰੱਖਤੇ।
ਆ ਦੇਖੋ।
ਕੱਚਾ ਇੱਕ ਸਾਈਡ ਲਾੜ ਲਾ ਪੂਰਾ ਜਿਹੜਾ ਉੱਤੇ ਲਾਉਣਾ।
ਕੀ ਹੋ ਰਿਹਾ ਹੈ? ਕੁਛ ਨਹੀਂ ਹੋ ਰਿਹਾ ਹੈ।
ਰੂਬੂ, ਆਉਣਾ ਕੀ ਨੇ ਅੱਧੀ ਰਾਤ ਨੂੰ?
ਹੂੰ।
ਯਾਰ
ਐਂਡ ਪਾਪਾ ਨੇ ਖਿਚੜੀ ਨਹੀਂ ਖਾਣੀ।
ਪਾਪਾ ਵੀ ਘਰ
ਹੂੰ, ਖਿਚੜੀ ਕੀ? ਮੈਨੂੰ ਮੈਨੂੰ ਫੋਨ ਕਰਕੇ ਜਦੋਂ ਮੈਂ ਕੀਤਾ ਉਦੋਂ ਮੈਨੂੰ ਕੀ ਕਿਹਾ ਸੀਗਾ? ਆ ਸਪੈਸ਼ਲ ਡਿਸ਼ ਬਣੂਗੀ ਤੁਹਾਡੇ ਵਾਸਤੇ।
ਸਪੈਸ਼ਲ ਸਪੈਸ਼ਲ ਹੀ ਆ।
ਤੇ ਪਾਪਾ, ਮੈਂ ਤੁਹਾਨੂੰ ਕਿਹਾ ਵੀ ਸੀ ਮੰਮਾ ਝੂਠ ਬੋਲੀ ਜਾਂਦੇ ਆ।
ਸਪੈਸ਼ਲ ਡਿਸ਼ ਬਣਾਤੀ।
ਮੈਂ ਤੁਹਾਨੂੰ ਕਿਹਾ ਸੀ ਮੰਮਾ ਝੂਠ ਬੋਲੀ ਜਾਂਦੇ ਆ।
ਹੁਣ ਮੈਂ ਹੁਣ ਮੈਂ ਆਪਦੇ ਦੇਸੀ ਤਰੀਕੇ ਨਾਲ ਬਣਾ ਰਿਹਾ ਐਗ ਰੋਲ।
ਐਗ ਰੋਲ।
ਬਸ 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 ਬਸ।
ਬਣਾ ਲਓ, ਬਣਾ ਲਓ, ਬਣਾ ਲਓ।
ਮਸਾਲਾ ਲਾ ਲਿਆ, ਸ਼ੀਟ ਰੈਡੀ ਕਰ ਲਈ ਆ।
ਸ਼ੀਟ ਰੈਡੀ ਕਰਤੀ ਮੈਂ ਆਟੇ ਦੀਆਂ।
ਆਟੇ ਦੀਆਂ ਕਰ ਲਈਆਂ ਵਧੀਆ ਸਗਮਾਂ ਦੀ, ਪਤਲੇ ਪਤਲੇ।
ਓਏ।
ਚੱਲ ਬਸ, ਹੁਣ ਇਹਨੂੰ ਇੱਕ ਪਾਸੇ ਨੂੰ ਸੇਕ ਦੇ, ਤਿੰਨ ਬਣਾ ਲਾ। ਵਾਹ, ਬਹੁਤ ਬਹੁਤ।
ਬਸ ਆਮਲੇਟ।
ਪਲੇਟ ਰੱਖਤਾ, ਹੁਣ ਰੱਖਤੀ ਇੱਥੇ ਰੋਟੀ ਸੇਕ ਕੇ। ਲਓ,
ਜਿਹੜੀ ਸਾਈਡ ਜ਼ਿਆਦਾ ਸੇਕੀ ਹੁੰਦੀ ਆ।
ਜਿਹੜੀ ਸਾਈਡ ਜ਼ਿਆਦਾ ਸੇਕੀ ਹੁੰਦੀ ਉਹ ਰੱਖਣੀ ਆ। ਲਓ ਜੀ,
ਤੇ ਹੁਣ ਇਹਦੇ ਤੇ ਆਪਾਂ ਲਾ ਦਾਂਗੇ ਆਹ ਵਾਲੀ ਸਬਜ਼ੀ।
ਇਹ ਸਬਜ਼ੀ ਅਸੀਂ ਘਰੇ ਰੈਡੀ ਕਰ ਲਈ ਮਸਾਲੇ ਨੂੰ, ਹੁਣ ਬਣ ਗਈ। ਇਹ 'ਚ ਸਬਜ਼ੀ ਪਾ, ਰੋਲ ਬਣਾ, ਫਰੈਸ਼ ਰੈਪ ਲਾ ਤੇ ਬਣ ਗਈ। ਤੇ ਆਹ ਜਿਹੜਾ ਆਪਾਂ ਮਸਾਲਾ ਰੈਡੀ ਕੀਤਾ ਸੀਗਾ, ਇਹਨੂੰ ਹੁਣ ਆਪਾਂ ਪਾ ਲੈਣਾ ਹੈ ਘਰੇ। ਇਹ ਪੂਰੇ ਪਿਆਜ਼ ਵੀ ਪਾ ਕੇ ਫਿਰ ਬਣਾਇਆ।
ਅੱਛਾ, ਸਪੈਸ਼ Special dish.
ਘੈਂਟ ਘੈਂਟ ਕੰਮ। Special dish ਆ ਹੁੰਦੀ ਆ। ਮੈਨੂੰ ਤਾਂ ਐ ਸੀ ਕੋਈ ਸਪੈਸ਼ਲ ਬਣਾਉਣ ਲੱਗੀ ਆ ਤੂੰ ਕੋਈ ਰੈਸਪੀ ਰੁਸਪੀ। ਬਣ ਗਿਆ
ਰੈਸਪੀ ਤੇ ਆ ਸਪੈਸ਼ਲ ਹੀ ਸੀ।
ਉਹ ਦਹੀਂ।
ਉਹ ਪਿਆ।
ਤੇ ਲਓ ਜੀ, ਆਪਣਾ ਐਗ ਰੋਲ ਹੋ ਗਿਆ ਰੈਡੀ, ਆਪਾਂ ਖਾਂਦੇ। ਇਹ ਹੁੰਦੀ ਸਪੈਸ਼ਲ ਡਿਸ਼।
ਠੀਕ ਆ।
ਤੇ ਖਾਣਾ ਖੁਣਾ ਖਾ ਕੇ ਹੋ ਗਏ ਅਸੀਂ ਫ੍ਰੀ। ਖਾਣਾ ਮਤਲਬ ਅੱਜ ਅਸੀਂ ਖਾਦਾ, ਫਿਰ ਮੈਂ ਆਪਦੀ ਪਸੰਦ ਦਾ ਬਣਾ ਕੇ ਖਾਦਾ, ਆਪ ਆਪ ਬਣਾ ਕੇ ਖਾਦਾ ਮੈਂ। ਇਹਨੇ ਤਾਂ ਮੈਨੂੰ ਖਿਚੜੀ ਬਣਾ ਕੇ ਦਿੱਤੀ ਸੀਗੀ। ਤੇ ਲਾਈਟ ਚੀਜ਼ਾਂ ਮੈਨੂੰ ਪਸੰਦ ਨਹੀਂ, ਮੈਨੂੰ ਭਾਰਾ ਭਾਰਾ ਪਸੰਦ ਆ।
ਮੈਂ ਵਧੀਆ ਚੀਜ਼ ਬਣਾਈ।
ਚੱਲ ਹੁਣ ਚੱਲਦੇ ਆਪਾਂ ਸੈਰ ਨੂੰ, ਚੱਲ ਗਏ, ਆ ਜਾ ਬਾਹਰ ਚੱਲਦੇ।
ਜਿਆਦਾ ਕਰ ਲਈ ਸੀ ਤੇ ਥੱਕ ਗਏ, ਤੇ ਹੁਣ ਪੀਣ ਲੱਗੇ ਆ ਕਾਫੀ ਬੀਟ ਕੇ, ਜੇ ਬੀਟੀ ਗਈ ਤਾਂ।
ਹਾਂ, ਮੈਨੂੰ ਬੀਟਣੀ ਨਹੀਂ ਆਉਂਦੀ ਵੈਸੇ, ਟਰਾਈ ਕਰਕੇ ਵੇਖਣਾ, ਮੈਂ ਪਹਿਲੀ ਵਾਰੀ ਕਰਨੀ try Beat coffee ਪੀ ਜਾਊਗੀ ਇਹਦੇ ਨਾਲ।
beat coffee. ਸੀ ਕੋਲੀ ਵਿਚਾਰੀ ਦੀ ਹਾਲਤ ਵੀ ਕਰਤੀ।
ਚੱਲ ਕੋਈ ਨਹੀਂ,
ਚਲੋ ਦੁੱਧ ਰੱਖ ਦਿੱਤਾ ਸੀ, ਹੁਣ ਪਾ ਲਓ ਇਹਦੇ ਵਿੱਚ।
ਲਾਤੀ ਮੈਂ ਤਾਂ।
ਤੁਸੀਂ ਇਹਦੇ 'ਚ ਹੀ ਪਾ ਲਓ, ਉਹਦਾ ਕੱਪ 'ਚ ਪਾ ਕੇ ਘੋਲੀ ਦੀ ਆ।
ਆਹੋ,
ਇਹਦੇ 'ਚ ਪਾ, ਐਡਾ ਤੋਂ ਉਂਗਲ ਮਾਰ ਕੇ ਖੋਲ ਲਾ ਲਓ।
ਗਰਮ ਦੁੱਧ ਆ, ਉਂਗਲ ਸਾੜਦਾ ਮੈਂ ਵਿੱਚ ਉਹਦੇ ਉਂਗਲ ਮਾਰ ਕੇ, ਕਮਲੀ ਨਾ ਹੋਵੇ ਤਾਂ।
ਹਾਂ।
ਜੀ ਬਣ ਗਈ ਝੱਗ ਵੀ ਬਣ ਗਈ, ਬਣ ਗਈ, ਬਣ ਗਈ। ਚੱਪਾ ਦੇ ਪਾ ਦੇ ਪਾ ਦੇ ਪਾ ਦੇ। ਉਹ ਬਾਹਰ ਆ ਗਈ, ਬਾਹਰ ਆ ਗਈ। ਗਰਮਾ ਗਰਮ ਕਾਫੀ ਬੜੀ ਆ। ਲਓ ਜੀ,
ਆਹੋ ਪੀਣੀ ਪੁੱਤ ਮਾੜੀ ਦੋ ਘੁੱਟ ਪੀ ਲੈ।
ਦੋ ਦੋ।
ਆਬੂ ਲਓ ਜੀ, ਗਰਮ ਗਰਮ ਕਾਫੀ ਸਿੱਟ ਗਈ ਅੰਦਰ। ਹੈ ਤੂੰ ਪੀਣੀ ਹੈ?
ਨੋ ਪੀ।
ਦੇਖ ਲੈ, ਪੀਣੀ ਤਾਂ।
ਆ ਮੈਂ ਕੁੜੀ ਨੂੰ ਦੇਣੀ।
ਅੱਜ ਤਾਂ ਐ ਆਊਟਫਿਟ ਕਰੀ ਬੈਠੀ ਜਿਵੇਂ ਕੈਨੇਡਾ ਤੋਂ ਆਈ ਹੁੰਦੀ ਹੈ, ਵੇਖੀ।
ਕੈਨੇਡਾ ਤੋਂ ਹੀ ਆਏ। ਫੀਲਿੰਗ ਲੈ। ਬੜਾ ਬਹੁਤ।
ਯੈਸ। ਤੇ ਲਓ ਜੀ, ਇਹੀ ਸੀ ਸਾਡਾ ਦਾ ਅੱਜ ਦਾ ਇੱਕ ਛੋਟਾ ਜਿਹਾ vlog. ਮਿਲਦਾ ਤੁਹਾਨੂੰ ਅਗਲੇ vlog 'ਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ, ਗੁੱਡ ਨਾਈਟ।
ਹੈ।